ਤੁਹਾਡੇ ਅੱਗੇ ਕੋਈ ਖਾਣ ਵਾਲੀ ਚੀਜ਼ ਆਈ ਹੈ ਨਾ, ਦਰਬਾਰ ਸਾਹਿਬ ਦੇ ਸਿੰਘ ਸਾਹਿਬਾਂ ਮੈਨੂੰ ਕਿਹਾ ਸੀ, ਕਹਿੰਦੇ ਥਾਲੀ ਅੱਗੇ ਆਵੇ, ਭਾਵੇਂ ਕੜਾ ਹੀ ਭੇਟ ਕਰ ਦੇ, ਸਲਾਦ ਨੂੰ, ਸਬਜ਼ੀ ਨੂੰ, ਪ੍ਰਸ਼ਾਦੇ ਨੂੰ, ਜਲ ਨੂੰ, ਮੂੰਹ ਵਿੱਚ ਮੰਗਲਾਚਰਨ ਪੜ੍ਹਦੇ ਹੋ, ਉਹ ਪ੍ਰਸ਼ਾਦਾ ਬਣਨ ਵਿੱਚ ਕੋਈ ਕਮੀ ਹੋਏਗੀ, ਮੰਗਲਾਚਰਨ ਤੇ ਸ਼ਸਤਰ ਦਾ ਸਦਕਾ ਉਹ ਖਤਮ ਹੋ ਜਾਏਗੀ। ਤੁਸੀਂ ਜਹਾਜ਼ 'ਚ ਹੋ, ਸ਼ਤਾਬਦੀ 'ਚ ਹੋ, ਲੈਣਾ ਵੈਜ ਹੀ ਹੈ, ਪਰ ਵੈਜ ਜਿਹੜਾ ਟ੍ਰੇਨ 'ਚ ਬਣਿਆ, ਜਹਾਜ਼ 'ਚ ਬਣਿਆ, ਹੁਣ ਬਣਨ ਵੇਲੇ ਕੀ ਪਤਾ ਕਿਹੜੇ ਕਿਹੜੇ ਜੂਠੇ ਹੱਥ ਲੱਗੇ, ਕਿਵੇਂ ਕਿਵੇਂ। ਫਿਰ ਉਸ ਵੇਲੇ ਇਹੀ ਹੈ, ਕੜਾਹ ਵੀ ਪੰਜਾਂ ਕਕਾਰਾਂ ਚੋਂ ਹੈ, ਭਾਵੇਂ ਇਹ ਭੇਟਾ ਕਰਦੇ, ਭਾਵੇਂ ਸ੍ਰੀ ਸਾਹਿਬ, ਮੂੰਹ 'ਚ ਮੰਗਲਾਚਰਨ ਪੜ੍ਹਦੇ, ਉਹਦੇ 'ਚ ਕੋਈ ਕਮੀ ਵੀ ਹੋਏਗੀ, ਉਹ ਖਤਮ ਹੋ ਜਾਏਗੀ। ਮੰਗਲਾਚਰਨ ਵਿੱਚ ਤਾਕਤ ਹੈ। ਤੁਹਾਡੇ ਅੱਗੇ ਕੋਈ ਖਾਣ ਵਾਲੀ ਚੀਜ਼ ਆਈ ਹੈ ਨਾ, ਤੁਸੀਂ ਉਹਨੂੰ ਸ਼ਸਤਰ ਭੇਟਾ ਕਰਕੇ ਤੇ ਮੰਗਲਾਚਰਨ 5 ਵਾਰੀ ਪੜ੍ਹਦਾ, 2 ਵਾਰੀ, 11 ਵਾਰੀ, 1 ਵਾਰੀ, ਉਹਦੇ ਬਣਨ ਵਿੱਚ ਕੋਈ ਕਮੀ ਹੋਵੇ ਤੇ ਖਤਮ ਹੋ ਜਾਂਦੀ। ਸ਼ਸਤਰ ਵਿੱਚ ਤੇ ਮੰਗਲਾਚਰਨ ਵਿੱਚ ਤਾਕਤ। ਇੱਧਰ ਜਦੋਂ ਕਿਲ੍ਹਾ ਛੱਡਿਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਛੀਵਾੜੇ ਦੇ ਜੰਗਲਾਂ ਤੋਂ ਬਾਅਦ ਜਦੋਂ ਉੱਚ ਦੇ ਪੀਰ ਬਣੇ, ਪਲੰਗ ਚੁੱਕਿਆ ਹੋਇਆ ਤੇ ਗਨੀ ਖਾਂ, ਨਬੀ ਖਾਂ ਤੇ ਭਾਈ ਦਇਆ ਸਿੰਘ ਤੇ ਧਰਮ ਸਿੰਘ ਵਿੱਚ ਮਹਾਰਾਜ ਬੈਠੇ, ਆਸੇ-ਪਾਸੇ ਪਰਦਾ ਲੱਗਾ, ਫੌਜਾਂ ਲੱਭ ਰਹੀਆਂ। ਜਦੋਂ ਸਿਪਾਹੀਆਂ ਰੋਕਿਆ ਤੇ ਵੀ ਕੌਣ ਨੇ? ਕਹਿੰਦੇ ਜੀ ਉੱਚ ਦੇ ਪੀਰ ਨੇ। ਉੱਚ ਨਾਂ ਪਿੰਡ ਦਾ, ਉੱਥੋਂ ਦੇ ਪੀਰ। ਸਿਪਾਹੀ ਕਹਿੰਦੇ ਅਸੀਂ ਸੇਵਾ ਕਰਨੀ ਪੀਰ ਦੀ। ਉਹਨਾਂ ਨੇ ਆਖਿਆ ਜੀ ਪੀਰ ਨੇ ਰੋਜ਼ਾ ਰੱਖਿਆ। ਸਿਪਾਹੀ ਕਹਿੰਦੇ ਵੀ ਪੀਰ ਨੇ ਰੋਜ਼ਾ ਰੱਖਿਆ, ਪੀਰ ਦੇ ਚੇਲਿਆਂ ਦੀ ਸੇਵਾ ਕਰਨੀ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਨੇ ਪਰਦਾ ਪਰੇ ਕਰਕੇ ਆਖਿਆ, ਮਹਾਰਾਜ ਹੁਣ ਕਿਵੇਂ ਕਰੀਏ? ਇਹਨਾਂ ਨੇ ਕੋਈ ਚੀਜ਼ ਲਿਆਂਦੀ ਉਸ ਢੰਗ ਨਾਲ ਬਣੀ ਹੋਈ ਜਿਹਦੇ 'ਚ ਪਵਿੱਤਰਤਾ ਨਹੀਂ। ਫਿਰ ਮਹਾਰਾਜ ਨੇ ਆਖਿਆ, ਮੰਗਲਾਚਰਨ ਕਰਕੇ ਸਰਬ ਲੋਹ ਦਾ ਸ਼ਸਤਰ ਭੇਟਾ ਕਰ ਦੇਣਾ, ਕੋਈ ਕਮੀ ਵੀ ਹੋਏਗੀ ਖਤਮ ਹੋ ਜਾਏਗੀ। ਅੱਜ ਵੀ ਉੱਥੇ ਗੁਰਦੁਆਰਾ ਕਿਰਪਾਨ ਭੇਟ ਸਾਹਿਬ ਹੈ। ਆਖੋ ਸਤਿਨਾਮ। ਸ਼ਸਤਰ ਵਿੱਚ ਤੇ ਮੰਗਲਾਚਰਨ ਵਿੱਚ ਇੰਨੀ ਤਾਕਤ।